ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸਿਵਲ ਹਸਪਤਾਲ ਦਰਾਹਾ ਦੀ ਬਿਲਡਿੰਗ ਨੂੰ ਤਿਆਰ ਕੀਤਾ ਗਿਆ ਜਿਸ ਨੂੰ ਅਜੇ ਸ਼ੁਰੂ ਨਹੀਂ ਕੀਤਾ ਗਿਆ ਜਿਸ ਨੂੰ ਲੈ ਕੇ ਭਾਜਪਾ ਦੇ ਮਹਿਲਾ ਵਿੰਗ ਦੇ ਸਪੋਕਸਪਰਸਨ ਨੀਤੂ ਸਿੰਘ ਵੱਲੋਂ ਇਸ ਦੇ ਅੱਗੇ ਪਹਿਲਾਂ ਵੀ ਧਰਨਾ ਲਗਾਇਆ ਗਿਆ ਸੀ ਹੁਣ ਦੁਬਾਰਾ ਧਰਨਾ ਲਗਾਇਆ ਗਿਆ ਹੈ ਦੂਸਰੇ ਪਾਸੇ ਮੈਡਮ ਨੀਤੂ ਦੇ ਹੀ ਇੱਕ ਪੁਰਾਣੇ ਸਾਥੀ ਰਿਸ਼ੀ ਦੇਵ ਸ਼ਾਸਤਰੀ ਵੱਲੋਂ ਅੱਜ ਖੰਨਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਮੈਡਮ ਨੀਤੂ ਨੇ ਉਹਨਾਂ ਦੀ ਬੇਟੀ ਨੂੰ ਵਿਦੇਸ਼ ਭੇਜਣ ਦੇ ਚਾਂਸਾ ਦੇ ਕੇ ਉਹਨਾਂ ਦੇ ਨਾਲ 1.14 ਲੱਖ ਰੁਪਏ ਦੀ ਠੱਗੀ ਮਾਰੀ ਹੈ ਜਿਸ ਦੀ ਉਹਨਾਂ ਨੇ ਸ਼ਿਕਾਇਤ ਪੁਲਿਸ ਸਟੇਸ਼ਨ ਵਿੱਚ ਕੀਤੀ ਹੋਈ ਹੈ ਪਰੰਤੂ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਦੱਸਿਆ ਕਿ ਮੈਡਮ ਨੀਤੂ ਨੇ ਇਹ ਧਰਨਾ ਸਿਰਫ ਗ੍ਰਿਫਤਾਰੀ ਤੋਂ ਬਚਣ ਦੇ ਲਈ ਕੀਤਾ ਹੈ ਉਹਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਅਗਰ ਪ੍ਰਸ਼ਾਸਨ ਮੈਡਮ ਨੀਤੂ ਦੇ ਰੂਪ ਜਲਦੀ ਕਾਰਵਾਈ ਨਹੀਂ ਕਰਦਾ ਤਾਂ ਉਹ ਇਸ ਧਰਨੇ ਦੇ ਅੱਗੇ ਬਿਲਕੁਲ ਅੱਗੇ ਆਪਣਾ ਧਰਨਾ ਲਗਾ ਦੇਣਗੇ ਤੇ ਉਦੋਂ ਤੱਕ ਬੈਠਣਗੇ ਹਿੰਦੂ ਜੱਥੇਬੰਦੀਆਂ ਨੂੰ ਲੈ ਕੇ ਧਰਨਾ ਲਗਾਉਣਗੇ ਉਦੋਂ ਤੱਕ ਬੈਠਣਗੇ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਦੂਸਰੇ ਪਾਸੇ ਜਦੋਂ ਮੈਡਮ ਨਿਤੂ ਨਾਲ ਇਸ ਮਸਲੇ ਦੇ ਉੱਪਰ ਗਲਵਚ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਨਕਾਰਿਆ ਉਹ ਦੇਖਦਿਆਂ ਦੋਹਾਂ ਪੱਖਾਂ ਦਾ ਇਸ ਮਸਲੇ ਦੇ ਉੱਪਰ ਕੀ ਕਹਿਣਾ ਹੈ ਇਹਨੂੰ ਇੱਕ ਨੂੰ ਕਿਹਾ ਸੀਗਾ ਹੁਣ 26 ਨੂੰ ਅੱਜ ਕਿਉਂ ਬੈਠੀ ਸੀ ਦੇਵ ਸ਼ਾਸਤਰੀ ਕਰਮ ਕਾਂਡੀ ਬ੍ਰਾਹਮਣ ਸਾਭੀ ਪ੍ਰਧਾਨ ਔਰ ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਦਾ ਰਾਸ਼ਟਰੀ ਮਹਾਸਚੀਵ ਤੇ ਅੱਜ ਕਿਸ ਮਸਲੇ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਮੇਰੇ ਨਾਲ ਠੱਗੀ ਹੋ ਗਈ ਜੀ ਨੀਤੂ ਸਿੰਘ ਉਰਫ ਨਾਮ ਹੋਰ ਵੀ ਹੈ ਇਹਦੇ ਦੋ ਨਾਮ ਰੱਖੇ ਹੈ ਔਰ ਇਹ ਜਿਹੜੇ ਹੈਗੇ ਦਰਾਹੇ ਦੇ ਵਿੱਚ ਰਹਿੰਦੇ ਹੈ ਔਰ ਇਹਨਾਂ ਕੋਲ ਅਸੀਂ ਬੀਟੀ ਬੇਟੀਆਂ ਦਾ ਜਿਹੜਾ ਹੈਗਾ ਪੇਪਰ ਪਾਸਪੋਰਟ ਤੇ ਸਰਟੀਫਿਕੇਟ ਸਾਰਾ ਕੁਝ ਲੈ ਗਏ ਔਰ ਇਹਨਾਂ ਨੇ ਇਹ ਕਿਹਾ ਕਿ ਮੈਂ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਦਾ ਵੀਜ਼ਾ ਲਿਆ ਦਵਾਂਗੀ ਅਸੀਂ ਚਲੋ ਫਿਰ ਮੇਰੇ ਬੇਟੀਆਂ ਨੇ ਮਨਾ ਵੀ ਕੀਤਾ ਕਿ ਰਹਿਣ ਦੋ ਅਸੀਂ ਵੀਜ਼ਾ ਨਹੀਂ ਲਵਾਣਾ ਅਸੀਂ ਨਹੀਂ ਲੈਣਾ ਇਹਨੇ ਕਿਹਾ ਠੀਕ ਹੈ ਜੀ ਨਹੀਂ ਔਰ ਬਾਅਦ ਚ ਇਹ ਪਤਾ ਲੱਗਿਆ ਜਦੋਂ ਮੈਡੀਕਲ ਦਾ ਡੇਟ ਦੱਸਿਆ ਇਹਨੇ ਕਿ ਹਮ ਜਿਹੜਾ ਹੈਗਾ ਵੀਜ਼ਾ ਆ ਗਿਆ ਤੇ ਮੇਰੇ ਨਾਲ ਬਹੁਤ ਵੱਡੀ ਠੱਗੀ ਕੀਤੀ ਹੈ ਅੱਛਾ ਇਸ ਤੋਂ ਬਾਅਦ ਅਸੀਂ ਇਹਨਾਂ ਨਾਲ ਜਾਂਦੇ ਵੀ ਰਹੇ ਅਸੀਂ ਸਮਝੇ ਚਲੋ ਲੇਡੀਜ਼ ਹੈ ਇਹਦੀ ਮਦਦ ਆਪਾਂ ਨੂੰ ਕਰਨੀ ਚਾਹੀਦੀ ਹੈ ਪਰ ਜਿਹੜਾ ਬੰਦਾ ਨਾਲ ਰਹਿੰਦਾ ਜਿਹੜਾ ਹੈਲਪ ਕਰਦਾ ਜੇ ਉਹਦਾ ਨਹੀਂ ਬਕਸਿਆ ਤਾਂ ਮੈਨੂੰ ਲੱਗਦਾ ਕਿ ਇਹਨੇ ਕਿਸੇ ਨੂੰ ਬਕਸਣਾ ਨਹੀਂ ਹੈ ਔਰ ਮੈਂ ਜਦੋਂ ਤੱਕ ਰਿਹਾ ਉਥੇ ਇੱਕ ਵੀ ਕਲਾਇੰਟ ਖੁਸ਼ ਹੋ ਕੇ ਨਹੀਂ ਗਿਆ ਔਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਆ ਪ੍ਰਸ਼ਾਸਨ ਕਿਸੇ ਦੇ ਸਹੇਦ ਦੇ ਵਿੱਚ ਇਹਦੇ ਤੇ ਪਰੇਸ਼ਾਨੀ ਕਰ ਰਹੇ ਔਰ ਇਹਨੂੰ ਸ਼ਹਿ ਦੇ ਰਹੇ ਆ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੇ ਮੇਰਾ ਪੇਪਰ ਔਰ ਮੇਰੇ ਪੈਸੇ ਸਹੀ ਹੈ ਤਾਂ ਮੈਨੂੰ ਇਨਸਾਫ ਦਿੱਤਾ ਜਾਵੇ ਔਰ ਇਦੇ ਤੇ ਬੰਨ ਦੀ ਕਾਰਵਾਈ ਕੀਤੀ ਜਾਵੇ। ਧੱਕੀ ਦੀ ਗੱਲ ਕਰਦੋ ਕਿਸ ਤਰ੍ਹਾਂ ਠੱਗੀ ਮਾਰੀ ਤੁਹਾਡੇ ਨਾਲ ਇਹਨੇ। ਠੱਗੀ ਦੇਖੋ ਜੇ ਅਸੀਂ ਅਕਾਊਂਟ ਦੇ ਵਿੱਚ ਇਹਨੇ 7 ਲੱਖ ਰੁਪਇਆ ਪਵਾ ਲਿਆ ਤੇ ਕਹਿੰਦੇ ਜੀਆਈਸੀ ਦੇ ਪੈਸੇ ਆ ਅਸੀਂ ਜੀਆਈਸੀ ਪਰ ਇਹ ਉਹ ਤੁਸੀਂ ਦੇ ਦਿਓ। ਅਸੀਂ 7 ਲੱਖ ਰੁਪਇਆ ਅਕਾਊਂਟ ਚ ਦਿੱਤਾ ਉਹ ਵੀ ਇਹਨਾਂ ਨੇ ਆਪਣੇ ਅਕਾਊਂਟ ਚ ਨਹੀਂ ਮੰਗਾਇਆ। ਕਿਸੇ ਹੋਰ ਦੇ ਅਕਾਊਂਟ ਚ ਮੰਗਾਇਆ ਤੇ ਅਸੀਂ ਫਿਰ ਉਹਦੇ ਜਾਂਚ ਪੜਤਾਲ ਕੀਤੀ ਇਹਨਾਂ ਦੇ ਨਾਮ ਨਹੀਂ ਸੀ। ਫਿਰ ਵੀ ਚਲੋ ਇਹ ਕਹਿੰਦੇ ਚਪਾ ਦਿਓ ਜਿਹੜਾ ਕਿ ਆਪਣੇ ਕੋਲ ਸਬੂਤ ਹੈ ਇਹ ਕਹਿੰਦੇ ਆ ਕਿ ਹਾਂ ਮੈਨੂੰ 7 ਲੱਖ ਰੁਪਈਆ ਮਿਲ ਗਿਆ ਔਰ ਚੈੱਕ ਦਿੱਤਾ ਹੋਇਆ ਚੈੱਕ ਨੰਬਰ ਫੋਟੋ ਸਟੇਟ ਕਰਕੇ ਮੋਬਾਈਲ ਦੇ ਉੱਤੇ ਭੇਜਿਆ ਕਿ ਇਸ ਅਕਾਊਂਟ ਚ ਪਾ ਦਿਓ ਅਸੀਂ 7 ਲੱਖ ਉਹਦੇ ਅਕਾਊਂਟ ਚ ਪਾਤਾ ਸਾਡੇ 7.5 ਲੱਖ ਰੁਪਈਆ ਕੈਸ਼ ਹੈ ਜਿਹੜਾ ਕਿ ਰੋਡ ਦੇ ਉੱਪਰ ਗੱਡੀ 'ਚ ਬੈਠੇ ਸੀ ਔਰ ਉੱਥੇ 7.5 ਲੱਖ ਰੁਪਈਆ ਕੈਸ਼ ਲੈ ਚੁੱਕੇ ਹਣੀ ਤੁਹਾਨੂੰ ਪਤਾ ਇਹ ਤਾਂ ਪਹਿਲਾਂ ਵੀ ਪਰਚੇ ਦਰਜ ਨੇ ਠੱਗੀ ਦੇ ਇਤਾਲੇ ਹੋਏ ਨੇ ਫਿਰ ਵੀ ਤੁਸੀਂ ਉਹ ਸਾਥ ਦਿੰਦੇ ਰਹੇ ਇਸ ਕੰਮ ਸੀ ਆਏ ਦੇਖੋ ਮੈਂ ਸਮਝ ਨਾ ਸਕਿਆ ਮੈਂ ਇਹ ਸਮਝਿਆ ਕਿ ਚਲੋ ਇੱਕ ਲੇਡੀਜ਼ ਹੈ ਆਪਾਂ ਨੂੰ ਖੜਨਾ ਚਾਹੀਦਾ ਸੀਗਾ ਉਹ ਸਮਾਜ ਸੇਵਾ ਲਈ ਪਰ ਮੈਨੂੰ ਤਾਂ ਲੱਗਦਾ ਸਮਾਜ ਸੇਵੀ ਤਾਂ ਨਹੀਂ ਹੈ ਮੈਨੂੰ ਸਮਾਜ ਦੇ ਵਿੱਚ ਬੈਠ ਕੇ ਲੋਕਾਂ ਨੂੰ ਠੱਗਣ ਦਾ ਹੀ ਇਹ ਕੰਮ ਹੈ ਮੈਂ ਤੁਹਾਨੂੰ ਦੱਸਦਾ ਐਸਐਸਪੀ ਆਫਿਸ ਮੈਂ ਗਿਆ ਤੇ ਉੱਥੇ ਪਤਾ ਲੱਗਿਆ ਕਿ ਇਹਦੇ ਵਿਰੁੱਧ 27 ਦਰਖਾਸਤਾਂ ਪਈ ਹੋਈਆਂ ਮੈਂ ਹੈਰਾਨ ਹੋ ਗਿਆ ਫਿਰ ਅਸੀਂ ਪਰਤਾਲ ਸ਼ੁਰੂ ਕਰੀ ਜੀ ਤੇ ਇਹਨੇ ਜੀਆਈਸੀ ਜਿਹੜੀ ਭਰੀ ਹੋਈ ਸੀਗੀ ਉਹ ਜੀਆਈਸੀ ਤੋਂ ਪੈਸੇ ਇਹਨੇ ਰਿਫੰਡ ਕਰਾ ਲੇ ਮੇਰੀ ਬੇਟੀ ਦਾ ਨਾਮ ਅੰਕਿਤਾ ਹੈ ਔਰ ਅੰਕਿਤਾ ਨਾਮ ਦੀ ਲੜਕੀ ਹੁਸ਼ਿਆਰਪੁਰ ਦੀ ਹੈ ਜਿਹਦੇ ਫਾਦਰ ਨੇਮ ਹੋਰ ਹੈ ਉਹਨੂੰ ਖੜਾ ਕਰਕੇ ਜਿਹੜਾ ਜੀਆਈਸੀ ਇਹ ਰਿਫੰਡ ਕਰਾ ਲਿਆ ਨੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇਹਨੇ ਭਾਜਪਾ ਦਾ ਸਹਾਰਾ ਲੈ ਰਹੀ ਆ ਇਹ ਕੋਰਟਸ ਕੇਸਾਂ ਤੋਂ ਬਚਣ ਲਈ ਲੋਕਾਂ ਨੂੰ ਬਿਲਕੁਲ ਜੀ ਬਿਲਕੁਲ ਇਹੀ ਲੱਗਦਾ ਕਿ ਕੋਈ ਸਾਨੂੰ ਪੁਲਿਸ ਫੜੇ ਨਾ ਕੋਈ ਪਰਚਾ ਨਾ ਕਰੇ ਔਰ ਸਭ ਨੂੰ ਡਰਾਉਂਦੀ ਹੈ ਇੱਕ ਲੇਡੀਜ਼ ਬਣ ਕੇ ਨਾ ਲੇਡੀਜ਼ ਕਰਕੇ ਚਲੋ ਪ੍ਰਸ਼ਾਸਨ ਹੋਰ ਕੋਈ ਵੀ ਹੈ ਹੁੰਦਾ ਕਿ ਚਲੋ ਲੇਡੀਜ਼ ਨੂੰ ਕੋਈ ਇਹ ਨਾ ਪਰ ਇਹ ਜਿਹੜਾ ਕੰਮ ਕਰ ਰਹੀ ਹੈ ਬਿਲਕੁਲ ਨਜਾਇਜ਼ ਠਗੀ ਹੈ ਔਰ ਮੈਂ ਜਿੰਨੇ ਦਿਨ ਰਿਹਾ ਉੱਥੇ ਕੋਈ ਵੀ ਕਲਾਇੰਟ ਖੁਸ਼ ਹੋ ਕੇ ਨਹੀਂ ਗਿਆ ਬਤਾ ਜੀ ਜਿਹੜੇ ਤੁਹਾਡੇ ਕੇਸ ਦੇ ਵਿੱਚ ਪੁਲਿਸ ਨੇ ਇਸ ਇਸ ਤੇ ਉੱਪਰ ਕੀ ਕਾਰਵਾਈ ਕੀਤੀ ਦੇਖੋ ਹਜੇ ਤੱਕ ਤਾਂ ਦਰਾਹੇ ਥਾਣੇ ਦੇ ਵਿੱਚ ਪਿਆ ਬਿਆਨ ਹੋ ਚੁੱਕੇ ਨੇ ਪਰਚਾ ਹੁਣ ਤੱਕ ਨਹੀਂ ਹੋਇਆ ਮੈਨੂੰ ਸਮਝ ਨਹੀਂ ਆ ਰਹੀ ਕਿ ਰੋਜ਼ ਮੈਨੂੰ ਜਿਹੜਾ ਹੈਗਾ ਠੰਡੇ ਬਸਤੇ ਦੇ ਦੇ ਰਹੇ ਆ ਦੱਸ ਨਹੀਂ ਰਹੇ ਬੋਲੋ ਜੀ ਜਿਹੜੇ ਪਾਸੇ ਜਿਸ ਤਰ੍ਹਾਂ ਕਿ ਰੈਜ਼ੀਡੈਂਟ ਨੇ ਪੰਜਾਬ ਦੇ ਵੀਜੇ ਦੇ ਪ੍ਰੈਜ਼ੀਡੈਂਟ ਨੇ ਤੁਸੀਂ ਉਹਨਾਂ ਕੋ ਕੀ ਮੰਗ ਕਰਦੇ ਹੋ ਇਹਨਾਂ ਨੂੰ ਪਾਰਟੀ ਤੋਂ ਮੈਂ ਉਹਨਾਂ ਨੂੰ ਮੰਗ ਕਰਦਾ ਮੈਂ ਬਿਲਕੁਲ ਕਹਿਣਾ ਕਿ ਇਹ ਜਿਹੇ ਵਰਕਰ ਰਹਿਣਗੇ ਤਾਂ ਜਿਹੜੇ ਲੋਕਲ ਵਰਕਰ ਨੇ ਭਾਜੀ ਪੀ ਦੇ ਤੁਰਨਗੇ ਨਹੀਂ ਉਹ ਲਾਇਕ ਨਹੀਂ ਹੈਗੇ ਇਸ ਲਾਇਕ ਜਿਹੜੇ ਦੇ ਉਤੇ ਪਰਚੇ ਹੋਣ ਔਰ ਜਿਹੜੇ ਇਹੋ ਜਿਹੇ ਠੱਗੀ ਕਰਨ ਉਹਨਾਂ ਨੂੰ ਆਪਣੇ ਭਾਰਤੀ ਜਨਤਾ ਪਾਰਟੀ 'ਚ ਰੱਖਣਾ ਹੀ ਨਹੀਂ ਚਾਹੀਦਾ ਜਿਹੜਾ ਉਹਨਾਂ ਨੇ ਉੱਥੇ ਧਰਨਾ ਲਾਇਆ ਹਸਤਾ ਚਲੂ ਕਰੋ ਲਈ ਜੇ ਉਹਨਾਂ ਨੇ ਤੁਹਾਡੇ ਪੈਸੇ ਵਾਪਸ ਨਾ ਦਿੱਤੇ ਜਾਂ ਕੋਈ ਕਾਰਵਾਈ ਨਾ ਹੋਈ ਤੇ ਤੁਸੀਂ ਧਰਨਾ ਲਾਏਗੇ ਉਹਨਾਂ ਖਿਲਾਫ ਬਿਲਕੁਲ ਨਾ ਸ਼ਾਮ ਲਮ ਜਿੱਥੇ ਕਹਿਣਗੇ ਮੈਂ ਉਹਨਾਂ ਦੇ ਵਿਰੁੱਧ ਖੜੂਗਾ ਹਾਂ ਉਹ ਇਹ ਤਾਂ ਇੱਕ ਹੈ ਉਹਨੇ ਸਟੈਂਡ ਬਣਾਇਆ ਹੋਇਆ ਕਿ ਆਪਾਂ ਨੂੰ ਲੋਕਾਂ ਨੂੰ ਡਰਾਉਣਾ ਲੋਕਾਂ ਨੂੰ ਐ ਕਹਿ ਕੇ ਐ ਡਰਾ ਦੇਣਾ ਬਿਲਕੁਲ ਮੈਂ ਖੜੂਗਾ ਵਿਰੋਧ ਉਹਨਾਂ ਦੇ ਧਰਨ ਲਾਊਗਾ ਮੈਨੂੰ ਜਿੱਥੇ ਲੋੜ ਪਈ ਖੜੂਗਾ ਇੱਕ ਪਾਸੇ ਤਾਂ ਉਹ ਹਤੈਸ਼ੀ ਬਣ ਰਹੇ ਆ ਦਰਾਹੇ ਦੇ ਲੋਕਾਂ ਦੇ ਵੀ ਅਸੀਂ ਬਹੁਤ ਦਰਾਹੇ ਲੋਕਾਂ ਲਈ ਕੰਮ ਕਰ ਰਹੇ ਆ ਉਹਨਾਂ ਲਈ ਹਸਪਤਾਲ ਖਲਵਾ ਰਹੇ ਆ ਦੂਸਰੇ ਦੂਸਰੇ ਪਾਸੇ ਜੋ ਆਪਣੇ ਸਾਥੀ ਨੇ ਜੋ ਉਹਨਾਂ ਨਾਲ ਮੁਸ਼ਕਲ ਘੜੀ ਵਿੱਚ ਖੜਦੇ ਰਹੇ ਨੇ ਉਹਨਾਂ ਦਾ ਵੀ ਠੱਗੀਆਂ ਮਾਰੀਆਂ ਨੇ ਬਿਲਕੁਲ ਠੱਗੀ ਮਾਰੀ ਹੈ ਜੀ ਉੱਥੇ ਦੇਖੋ ਚੀਮਾ ਸਾਹਿਬ ਪ੍ਰਧਾਨ ਨੇ ਬੀਜੇਪੀ ਦੇ ਉਹਨਾਂ ਨਾਲ ਨਹੀਂ ਬਣਦੀ ਉਹ ਬਸ ਆਪਣਾ ਐ ਰੱਖੀ ਜਾਂਦੀ ਹੈ ਇਹ ਕੋਈ ਗੱਲ ਥੋੜੋ ਹੈ ਪਾਰਟੀ ਉਹਨਾਂ ਨਾਲ ਨਹੀਂ ਹੈ ਦੇਖੋ ਪਾਰਟੀ ਵਰਕਰ ਜਿਹੜਾ ਦੇਖਦਾ ਹੁੰਦਾ ਕਿ ਕੌਣ ਪਾਰਟੀ ਦਾ ਕਾਰਜਕਰਤਾ ਸੇਵਾ ਕਰਦਾ ਉਹਦੇ ਨਾਲ ਤੁਰਦਾ ਹੁਣ ਕੋਈ ਵੀ ਇਹਦੇ ਨਾਲ ਵੀ ਜੀਪੀ ਦਾ ਵਰਕਰ ਦੁਰਹੇ ਤੋ ਨਹੀਂ ਹੈਗਾ ਜੀ ਤੁਸੀਂ ਨੇ ਪਹਿਲਾਂ ਅਰਾਹ ਕੀਤਾ ਸੀ 1 ਦਸੰਬਰ ਤੋਂ ਹਸਪਤਾਲ ਚਾਲੂ ਕਰਵਾਉਣ ਦੀ ਧਾਰਾ ਲਗਾਇਆ ਜਾਏਗਾ ਪਰ ਕੀ ਕਾਰਨ ਇਹ ਵੀ ਉਹਨਾਂ ਨੇ 26 ਨੂੰ ਇਲਾ ਦਿੱਤਾ ਇਹ ਜਰੂਰ ਪ੍ਰਸ਼ਾਸਨ ਤੋਂ ਬਚਣ ਲਈ ਮੇਰੇ ਤੇ ਪਰਚੇ ਨਾ ਹੋ ਜਾਣ ਮੈਨੂੰ ਪੁਲਿਸ ਚੱਕ ਨਾ ਲਵੇ ਇਸ ਕਰਕੇ ਉਹਨਾਂ ਨੇ ਧਰਨਾ ਪਹਿਲਾਂ ਲਾਤਾ ਕੋ ਕਰ ਕੀ ਗਾਣਾ ਨਹੀਂ ਐਸ ਐਚਓ ਨੇ ਜਵਾਬ ਨਹੀਂ ਦਿੱਤਾ ਉਹਨਾਂ ਨੇ ਵਧੀਆ ਤਰੀਕੇ ਨਾਲ ਆਪਣੇ ਨਾਲ ਸਲੂਕ ਕੀਤੇ ਆ ਉਹਨਾਂ ਨੇ ਦਰਖਾਸਤਾਂ ਲਿਖਾਈਆਂ ਬਿਆਨ ਲਏ ਆ ਸਭ ਕੁਝ ਕੀਤਾ ਹੈ ਔਰ ਆਸਵਾਸਨ ਵੀ ਦਿੱਤਾ ਕਿ ਸਾਰਾ ਕੰਮ ਕਰਾਂਗੇ ਠੀਕ ਹੈ ਪਰ ਲੇਟ ਹੋ ਰਿਹਾ ਐਦਾਂ ਹੋਣਾ ਨਹੀਂ ਚਾਹੀਦਾ ਇਹ ਜੇ ਬੰਦੇ ਦਿੱਤਾ ਮੈਂ ਕਹਿੰਦਾ ਇਹੀ ਪਰਚਾ ਕਰਕੇ ਉਹਨੂੰ ਚੱਕੋ ਦੇਖਾ ਹੋਏ ਦੀ ਅਗਰ ਲੇਟ ਹੁੰਦਾ ਜਾਂ ਪੋਰਸ ਪ੍ਰੋਸੈਸਿੰਗ ਕੋਈ ਕਾਰਵਾਈ ਨਹੀਂ ਕਰਦਾ ਤਾਂ ਫਿਰ ਮੈਂ ਆ ਗਿਆ ਬਿਲਕੁਲ ਹਾਈ ਕੋਰਟ ਜਾਾਂਗੇ ਆਪਾਂ ਸਰਨ ਲਾਵਾਂਗੇ ਆਪਾਂ ਡੀਜੀਪੀ ਤੱਕ ਜਾਵਾਂਗੇ ਇਹ ਜੀ ਗੱਲ ਨਹੀਂ ਹੈ ਪਾਰਟੀ ਹਾਈ ਕਮਾਂਡ ਕੋਲ ਵੀ ਗੱਲ ਕਰਾਂਗਾ ਬਿਲਕੁਲ ਅੱਜ ਇਹ ਗੱਲ ਕਰੂੰਗਾ ਜੀ ਮੈਡਮ ਜਿਹੜੇ ਹੈਗੇ ਪਟਿਆਲੇ ਤੋਂ ਉਹਨਾਂ ਨਾਲ ਵੀ ਗੱਲ ਕਰੂੰਗਾ ਬੀਬਾ ਜੀ ਨਾਲ ਜਿਸ ਤਰ੍ਹਾਂ ਹਸਪਤਾਲ ਚਾਲੂ ਨਾ ਹੋਣ ਕਾਰਨ ਮੈਡਮ ਨੀਤੂ ਸਿੰਘ ਨੇ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਹੈ ਅਗਰ ਤੁਹਾਡਾ ਸਾਥੋਂ ਨਹੀਂ ਮਿਲਦਾ ਕੀ ਤੁਸੀਂ ਉਸ ਦੇ ਦਫਤਰ ਦੇ ਬਾਹਰ ਵੀ ਇਹ ਜਿਹੀ ਕੋਈ ਕਾਰਵਾਈ ਕਰੋਗੇ ਬਿਲਕੁਲ ਮੈਂ ਲੈ ਕੇ ਜਾਊਗਾ ਜੀ ਮੇਰੇ ਕੋਲ ਬੰਦੇ ਬਹੁਤ ਨੇ ਮੈਂ ਇਕੱਠਾ ਕਰੂੰਗਾ ਮੈਂ ਤੁਹਾਡੇ ਦੱਸਣ ਦੇ ਮੁਤਾਬਕ ਇਸ ਉਪਰ 27 ਕੰਪਲੇਟਾਂ ਨੇ 27 ਸ਼ਿਕਾਇਤਾਂ ਨੇ ਐਸਐਸਪੀ ਖੰਨਾ ਦੇ ਕੋਲ ਪ੍ਰਸ਼ਾਸਨ ਕੀ ਗੱਲ ਹੈ ਪ੍ਰਸ਼ਾਸਨ ਇਸ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਇਸ ਨੂੰ ਢਿੱਲ ਕਿਉਂ ਦੇ ਰਿਹਾ ਦੇਖੋ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਸਹੈ ਮਿਲ ਰਿਹਾ ਹੈ ਨੂੰ ਕੋਈ ਨਾ ਕੋਈ ਜ਼ਰੂਰ ਇਹਦੇ ਪਿੱਠ ਪਿੱਛੇ ਲੱਗਿਆ ਹੋਇਆ ਮੈਨੂੰ ਤੇ ਇਹ ਪਤਾ ਲੱਗਿਆ ਕੋਈ ਹਾਈ ਕੋਰਟ ਦਾ ਵਕੀਲ ਹੈ ਉਹ ਵੀ ਇਹ ਇਹਨੂੰ ਹੈਲਪ ਕਰਦਾ ਇਹਨਾਂ ਨੂੰ ਦੇਖਦਾ ਤਾਂ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਜੇ ਮੇਰਾ ਮੇਰੇ ਮਸਲੇ ਦਾ ਹੱਲ ਨਹੀਂ ਹੋਇਆ ਤਾਂ ਮੈਂ ਸਾਰੇ ਹਿੰਦੂ ਸੰਗਠਨ ਸਾਰੇ ਬ੍ਰਾਹਮਣ ਸਭਾ ਸਾਰੇ ਨੂੰ ਲੈ ਕੇ ਮੈਂ ਇਹਨਾਂ ਦੇ ਵਿਰੁੱਧ ਇਹਨਾਂ ਦੇ ਸਾਹਮਣੇ ਹੀ ਧਰਨਾ ਦੇਵਾਂਗਾ ਜਦੋਂ ਤੱਕ ਮੇਰੇ ਜੋ ਵੀ ਪੈਸਿਆਂ ਦਾ ਹੱਲ ਨਹੀਂ ਹੁੰਦਾ ਅਸੀਂ ਉਠਾਂਗੇ ਨਹੀਂ ਉੱਥੇ ਬੈਠੇ ਰਹਾਂਗੇ ਤੁਹਾਡੇ ਪੈਸੇ ਵੀ ਰੰਦੇ ਤੁਹਾਡੇ ਡਾਕੂਮੈਂਟਸ ਵੀ ਤੁਹਾਡੀ ਬੇਟੀ ਦੇ ਕੋਲ ਨੇ ਸਭ ਕੁਝ ਹੈ ਜੀ ਉਹ ਬੋਲਣ ਲੱਗ ਜਾਂਦੇ ਆ ਜਦ ਇਹ ਨਹੀਂ ਸਮਝਦੇ ਕੋਈ ਰਫ ਬਹੁਤ ਬੋਲਦੀਆਂ ਬਤਮੀਜੀ ਬਹੁਤ ਕਰਦੇ ਨੇ ਕੁਝ ਨਹੀਂ ਸਮਝਦੇ ਇਸ ਕਰਕੇ ਮੈਂ ਤਾਂ ਇਹ ਚਾਹੁੰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਜੇਲ੍ਹ ਦੇ ਪਿੱਛੇ ਪਾਇਆ ਜਾਵੇ ਤਾਂ ਕਿ ਇਹ ਜਿਹੜੇ ਆ ਠਗੀਆਂ ਲੋਕਾਂ ਤੋਂ ਕਰ ਰਹੇ ਆ ਪਹਿਲਾਂ ਵੀ ਮੈਂ ਵੀਡੀਓ ਤੁਝਿਓ ਪਾਈ ਹੋਣੀ ਹੈ ਦੇਖਿਆ ਹੋਣਾ ਕਿ ਇੱਕ ਮੁੰਡੇ ਨਾਲ ਇਹਨਾਂ ਨੇ ਆਇਲਸ ਇੱਥੇ ਖੋਲਿਆ ਸੀਗਾ ਉਹਦੇ ਚ ਉਸ ਲੜਕੇ ਦਾ ਦੇਖੋ ਪੈਸੇ ਕਮਾ ਕੇ ਉਹਦੇ ਵੀ ਪੈਸੇ ਇਹਨੇ ਦਿੱਤੇ ਨਹੀਂ ਉਹਦੇ ਨਾਲ ਵੀ ਠੱਗੀ ਕਰੀ ਹੈ ਔਰ ਪਹਿਲੇ ਵੀ 2-3 ਪਰਚੇ ਦੇ ਹੋਏ ਨੇ ਔਰ ਪਤਾ ਕੀ ਕਰਦੀ ਹੈ ਜਦੋਂ ਪਰਚੇ ਹੋ ਜਾਂਦੇ ਆ ਉਹਨਾਂ ਨੂੰ ਜਾ ਕੇ ਰੁਪਏ ਦੇ ਕੇ ਸਰ ਜਗ੍ਹਾ ਰੁਪਏ ਬਣਦੀ ਹੈ ਹਾਂਜੀ ਮੈਡਮ ਜਿਸ ਤਰ੍ਹਾਂ ਕਿ ਤੁਸੀਂ ਅੱਜ ਜੋ ਸਿਵਲ ਹਸਪੀਟਲ ਖਲਬਾਉਣ ਵਾਸਤੇ ਧਰਨੇ ਦੇ ਉੱਪਰ ਬੈਠੇ ਹੋ ਤੇ ਦੂਸਰੇ ਪਾਸੇ ਖੰਨੇ ਦੇ ਵਿੱਚ ਅੱਜ ਤੁਹਾਡੇ ਇੱਕ ਸਾਥੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਤੁਹਾਡੇ ਉੱਪਰ ਸਾਢੇ 14 ਲੱਖ ਰੁਪਏ ਠੱਗੀ ਮਾਰਨ ਦੇ ਦੋਸ਼ ਲਗਾਏ ਗਏ ਨੇ ਇਸ ਬਾਰੇ ਕੀ ਕਹਿਣਾ ਚਾਹੋ ਪਹਿਲਾਂ ਤਾਂ ਜੀ ਸੀ ਧਰਨੇ ਤੇ ਬੈਠੇ ਹੋਏ ਆ ਸਾਨੂੰ ਪ੍ਰਸ਼ਾਸਨ ਨੇ ਜਦੋਂ ਪਹਿਲਾਂ ਧਰਨੇ ਤੇ ਬੈਠੇ ਸੀ ਰਿਟਰਨ ਦੇ ਵਿੱਚ ਦਿੱਤਾ ਸੀ ਕਿ ਅਸੀਂ ਨੈਕਸਟ ਡੇ ਤੁਹਾਡਾ ਜਿਹੜਾ ਹਸਪੀਟਲ ਹੈ ਅਸੀਂ ਖੋਲ੍ਹ ਦਾਂਗੇ ਜਿਹੜੀ ਵੀ ਮੁੰਡੀਆਂ ਸਹੂਲਤਾਂ ਨੇ ਤੁਹਾਨੂੰ ਇੱਕ ਐਮਬੀਬੀਐਸ ਡਾਕਟਰ ਤੇ ਪੰਜ ਸਟਾਫ ਤੁਹਾਨੂੰ ਅਸੀਂ ਦੇ ਦਾਂਗੇ ਜਿਨ ਇਹਨਾਂ ਨੇ ਉਹਨੂੰ ਡਿਨਾਈ ਕੀਤਾ ਸਾਡੀਆਂ ਜਿਹੜੀਆਂ ਮੰਗਾ ਸੀ ਉਹਨਾਂ ਨੂੰ ਪੂਰਾ ਨਹੀਂ ਕੀਤਾ ਜਿਸ ਕਰਕੇ ਦੁਬਾਰਾ ਧਰਨੇ ਤੇ ਬੈਠਣਾ ਪਿਆ ਜੀ ਪਹਿਲਾਂ ਤੁਹਾਡਾ ਜੋ ਧਰਨਾ ਲਗਾਉਣ ਦਾ ਪ੍ਰੋਗਰਾਮ ਪੋਖੜ ਤਲ ਤੇ ਬੈਠਣ ਦਾ ਇੱਕ ਤਰੀਕ ਦਾ ਸੀਗਾ ਤੇ ਜਲਦੀ ਕਰਨ ਦਾ ਕੀ ਕਰਨ ਸਰ ਦੇਖੋ ਸਾਨੂੰ ਗਵਰਨਮੈਂਟ ਵੱਲੋਂ ਜਿਵੇਂ ਨਾ ਕੁਝ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ ਇਸ ਕਰਕੇ ਜਿਹੜਾ ਧਰਨੇ ਦੀ ਡੇਟ ਸੀਗੀਆਂ ਉਹ ਪਹਿਲਾਂ ਕਰ ਦਿੱਤੀਆਂ ਗਈਆਂ ਤਾਂ ਕਿ ਕੁਝ ਇਹ ਸਾਡੇ ਤੇ ਕੋਈ ਐਵੇਂ ਦਾ ਐਕਸ਼ਨ ਨਾ ਲੈਣ ਜਿਹਦੇ ਕਰਕੇ ਧਰਨੇ ਨੂੰ ਦਬਾਇਆ ਜਾ ਸਕੇ ਤੇ ਜੋ ਤੁਹਾਡੇ ਉੱਪਰ ਤੁਹਾਡੇ ਸਾਥੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡਾ ਕਹਿਣ ਦਾ ਮਤਲਬ ਹੈ ਤੁਹਾਡੇ ਧਰਨੇ ਕਰਕੇ ਤੁਹਾਡੇ ਤੇ ਪ੍ਰੈਸ਼ਰ ਬਣਾਉਣ ਲਈ ਲਗਾਏ ਜਾ ਰਹੇ ਨੇ ਆ ਦੇਖੋ ਜੀ ਇਹਦਾ ਵੀ ਮੇਰੇ ਕੋਲ ਬੇਟੀ ਅੰਕੀਤਾ ਹੈਗੀ ਉਹਨਾਂ ਦਾ ਸਟੈਂਪ ਪੇਪਰ ਹੈ ਉਹਦੇ ਨਾਲ ਐਗਰੀਮੈਂਟ ਕੀਤਾ ਹੋਇਆ 20 ਲੱਖ ਰੁਪਏ ਦਾ ਬੱਚੇ ਦਾ ਵੀਜ਼ਾ ਆ ਚੁੱਕਾ ਹੈ ਸਾਰੀ ਪੇਮੈਂਟ ਸਾਡੇ ਵੱਲੋਂ ਲਗਾਈ ਗਈ ਸੀ ਪੇਮੈਂਟ ਦੇਣ ਦੇ ਮਾਰੇ ਹੁਣ ਉਹਨਾਂ ਦੀ ਬੱਚੀ ਹੈ ਜਿਹੜੀ ਮੈਰਿਜ ਹੋ ਗਈ ਹੈ ਤੇ ਉਹਦੇ ਫਾਦਰ ਸਾਹਿਬ ਨੂੰ ਉਹਦੀ ਮੈਰਿਜ ਦੇ ਲਈ ਮੈਂ 1 ਲੱਖ ਰੁਪਏ ਦਿੱਤਾ ਜੋ ਮੇਰੇ ਬਾਈ ਅਕਾਊਂਟ ਗਿਆ ਹੈ ਔਰ ਮੈਂ ਉਹਦੀ ਹੈਲਪ ਕੀਤੀ ਉਹ ਕਹਿ ਰਹੇ ਸੀ ਮੈਰਿਜ ਤੋਂ ਬਾਅਦ ਅਸੀਂ ਪੇਮੈਂਟ ਦੇ ਦਾਂਗੇ ਹੁਣ ਬੱਚੀ ਹੋ ਗਈ ਪ੍ਰੈਗਨੈਂਟ ਉਹ ਕਹਿ ਰਹੇ ਕਿ ਅਸੀਂ ਬੱਚੇ ਨੂੰ ਨਹੀਂ ਭੇਜਣਾ ਉਹ ਸਾਡੀ ਪੇਮੈਂਟ ਦੇਣ ਦੇ ਕਰਕੇ ਹੁਣ ਇਹ ਚੀਜ਼ਾਂ ਬਣਾ ਰਹੇ ਨੇ ਔਰ ਉਹਦੀ ਜਿਹੜੀ ਮੇਰੇ ਵੱਲੋਂ ਆਲਰੇਡੀ ਕੰਪਲੇਂਟ ਹੈ ਜਿਹੜੀ ਕੀਤੀ ਹੋਈ ਹੈ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜੋ ਵੀ ਹੋਏਗਾ ਉਹ ਸਹੀ ਹੋਏਗਾ ਔਰ ਇਸ ਦੇ ਵਿੱਚ ਕੋਈ ਵੀ ਠੱਗੀ ਨਹੀਂ ਮਾਰੀ ਕੋਈ ਐਵੇਂ ਦੀ ਗੱਲ ਨਹੀਂ ਇਸ ਤਰ੍ਹਾਂ ਕਿ ਅੱਜ ਪ੍ਰਸ਼ਾਸਨ ਨਾਲ ਤੁਹਾਡੀ ਇੱਥੇ ਗੱਲਬਾਤ ਹੋਈ ਹੈ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਭਰੋਸਾ ਦਿੱਤਾ ਕਿ ਹਸਪਤਾਲ ਖੁੱਲ੍ਹ ਦਿੱਤਾ ਜਾਵੇਗਾ ਬਿਲਕੁਲ ਨਹੀਂ ਜੀ ਉਹਨੇ ਨੇ ਤਾਂ ਇਹ ਕਿਹਾ ਕਿ ਇੱਥੋਂ ਅਮਨ अरोड़ा ਜੀ ਨੇ ਲੰਘਣਾ ਹੈ ਤੁਸੀਂ ਅੱਜ ਇੱਥੋਂ ਉੱਠ ਜਾਓ ਨੈਕਸਟ ਡੇ ਕੱਲ੍ਹ ਤੋਂ ਵਹਿ ਜਾਓ ਹਜੇ ਅਸੀਂ ਸਰਕਾਰ ਨਾਲ ਗੱਲ ਕਰ ਰਹੇ ਹਾਂ ਗਵਰਨਮੈਂਟ ਦੇ ਨਾਲ ਫਿਲਹਾਲ ਜਿਹੜਾ ਹਸਪਤਾਲ ਖੁੱਲਣ ਦਾ ਕੋਈ ਵੀ ਚਾਂਸਸ ਨਹੀਂ ਹੈਗੇ